ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਸਰ, ਤੁਸੀਂ ਨਵੋਦਿਆ ਦੀ ਤਿਆਰੀ ਕਰਵਾਈ ਔਰ 7 ਬੱਚੇ ਆ ਜਿਹੜੇ ਤੁਹਾਡੇ ਸਿਲੈਕਟ ਹੋਏ ਆ।
ਹਾਂਜੀ। ਹਾਂਜੀ ਹਾਂਜੀ ਸਰ।
ਤਾਂ ਬਹੁਤ ਬਹੁਤ ਮੁਬਾਰਕਾਂ ਸਰ ਜੀ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ।
ਹਾਂ ਸਰ, ਤੇ ਮੈਂ ਪੁੱਛਣਾ ਚਾਹੂੰਗਾ ਵੀ ਜਿਹੜੀ ਆਨਲਾਈਨ ਤੁਹਾਨੂੰ ਹੈਲਪ ਮਿਲਦੀ ਪਈ ਸੀ, ਇਹਦਾ ਕੋਈ ਇਹਦਾ ਲਾਭ ਹੋਇਆ ਬੱਚਿਆਂ ਨੂੰ?
ਹਾਂਜੀ ਹਾਂਜੀ। ਹਾਂਜੀ ਸਰ, ਇਹ ਔਨਲਾਈਨ ਜਿਹੜਾ ਤੁਸੀਂ ਤਿਆਰੀ ਕਰਵਾ ਰਹੇ ਸੀਗੇ ਜੀ, ਤਾਂ ਬਕਾਇਦਾ ਆਪਣੀ ਔਫਲਾਈਨ ਤਿਆਰੀ ਸੈਂਟਰ ਦੇ ਵਿੱਚ ਚੱਲਦੀ ਸੀਗੀ ਜੀ, ਅਤੇ ਉਹਦਾ ਅਭਿਆਸ ਬੱਚੇ ਤੁਹਾਡੀ ਕਲਾਸ ਤੋਂ ਔਨਲਾਈਨ ਹੀ ਕਰਦੇ ਸੀਗੇ ਜੀ, ਅਤੇ ਬਕਾਇਦਾ ਜੋ ਉਹਨਾਂ ਨੂੰ ਸੋਲਿਊਸ਼ਨ ਨਹੀਂ ਮਿਲਦਾ ਜੀ, ਤੁਹਾਡੀ ਔਨਲਾਈਨ ਕਲਾਸ ਦੇ ਵਿੱਚ ਉਹਨਾਂ ਨੂੰ ਬਹੁਤ ਹੈਲਪ ਮਿਲੀ ਜੀ।
ਹਾਂਜੀ ਹਾਂਜੀ ਹਾਂਜੀ। ਠੀਕ
ਇਸੇ ਕਰਕੇ ਸਾਡੇ ਬੱਚੇ ਤਕਰੀਬਨ 7 ਸਿਲੈਕਟ ਹੋਏ ਆ ਜੀ। ਠੀਕ।
ਠੀਕ ਹੈ ਸਰ, 7 ਬੱਚੇ ਬਹੁਤ ਵੱਡੀ ਗੱਲ ਹੈਗੀ ਹੈ।
ਹਾਂਜੀ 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 ਸਰ, ਬਿਲਕੁਲ ਜੀ।
ਹਾਂ, ਟੋਟਲ ਕਿੰਨੇ ਬੱਚੇ ਸੀ ਤੁਹਾਡੇ ਕੋਲ ਪੜ੍ਹਦੇ?
ਟੋਟਲ ਆਪਣੇ ਕੋਲ 21 ਬੱਚੇ ਸੀਗੇ ਪੜ੍ਹਦੇ ਜੀ, ਉਹਦੇ ਵਿੱਚੋਂ 7 ਬੱਚੇ ਸਿਲੈਕਟ ਹੋਏ ਆ ਜੀ।
ਅੱਛਾ, ਵੈਰੀ ਗੁੱਡ, ਤੀਜਾ ਹਿੱਸਾ ਤੁਸੀਂ ਬੱਚੇ ਸਿਲੈਕਟ ਕਰਾਤੇ।
ਹਾਂਜੀ ਹਾਂਜੀ ਹਾਂਜੀ। ਇਹ ਸੰਸਥਾ ਦਾ ਹੀ ਸਾਰਾ ਕਾਰਜਗੁਜ਼ਾਰੀ ਹੈ, ਜਿਹੜੀ ਸੰਸਥਾ ਐਡਾ ਸਾਨੂੰ ਮਾਣ ਬਖਸ਼ ਰਹੀ ਹੈ ਜੀ, ਸੇਵਾ ਦਾ ਮੌਕਾ ਦੇ ਰਹੀ ਹੈ, ਬਾਕੀ ਬੱਚਿਆਂ ਦੀ ਭਲਾਈ ਵੀ ਬਹੁਤ ਕਰ ਰਹੀ ਹੈ ਸੰਸਥਾ ਜੀ।
ਠੀਕ ਹੈ ਸਰ, ਤੇ ਹੁਣ ਨੈਕਸਟ ਤੁਹਾਡਾ ਟੀਚਾ ਸਰ?
ਅਗਲੀ ਵਾਰ ਆਪਣਾ ਟੀਚਾ ਤਕਰੀਬਨ 15 ਤੋਂ 20 ਬੱਚਿਆਂ ਦਾ ਹੋਊਗਾ ਜੀ।
ਵੈਰੀ ਗੁੱਡ ਸਰ, ਤੇ ਅਸੀਂ ਆਸ ਕਰਦੇ ਹਾਂ ਵੀ ਪਰਮਾਤਮਾ ਕਰੇ ਤੁਸੀਂ ਉਹ 15 ਬੱਚਿਆਂ ਦਾ ਟੀਚਾ ਜਿਹੜਾ ਹੈਗਾ ਪ੍ਰਾਪਤ ਕਰੋ।
ਹਾਂਜੀ ਸਰ। ਬਹੁਤ ਬਹੁਤ ਧੰਨਵਾਦ ਜੀ।
ਤੇ ਬਹੁਤ ਬਹੁਤ ਧੰਨ।